ਪ੍ਰਧਾਨ ਜੀ, ਜਿਵੇਂ ਸ਼ੰਭੂ ਬਾਰਡਰ ਦੇ ਉੱਤੇ ਜਾਂ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਉੱਥੇ ਲੜ ਰਹੇ ਆ ਤੇ ਸ਼ਹੀਦ ਵੀ ਹੋ ਰਹੇ ਆ, ਇੱਕ ਬਾਈ ਸਾਲਾਂ ਦਾ ਮੁੰਡਾ ਵੀ ਉੱਥੇ ਸ਼ੁਭਕਰਨ ਮਰ ਗਿਆ, ਪਰ ਉਹ- ਤੁਸੀਂ ਮਤਲਬ ਜਿਹੜੇ ਸੰਯੁਕਤ ਮੋਰਚੇ ਵਾਲੇ ਜਾਂ ਤੁਹਾਡੀ ਜਥੇਬੰਦੀ ਹੈ, ਉਹ ਉੱਥੇ ਕਿਉਂ ਨਹੀਂ ਪਹੁੰਚੀ? ਇਹਦਾ ਕੀ ਕਾਰਨ?
ਦੇਖੋ, ਇਹਦਾ ਕਾਰਨ ਸਾਫ਼ ਜਿਹਾ ਹੈ। ਜਦੋਂ ਦਿੱਲੀ ਤੋਂ ਵਾਪਸ ਮੁੜੇ ਆ ਤਾਂ ਜਿਹੜਾ ਸ- ਸੰਯੁਕਤ ਕਿਸਾਨ ਮੋਰਚਾ ਸੀ ਉਹ ਖੇਰੂ ਖੇਰੂ ਹੋਇਆ। ਜਦੋਂ ਕੁਝ ਚੋਣਾਂ ਲੜਨ ਵਾਲੀ ਜਿਹੜੀ ਧਿਰ ਸੀ, ਕੁਛ ਨੇ ਫਿਰ ਉਹ ਤੇ ਬਲੇਮ ਲਾ ਕੇ ਵੀ ਚੋਣਾਂ ਕਿਉਂ ਲੜੀਆਂ, ਅਸੀਂ ਅੱਡ ਬਣਾਉਂਦੇ ਆ। ਸਾਡੀ ਕੋਸ਼ਿਸ਼ ਉਦੋਂ ਵੀ ਇਹ ਸੀ ਵੀ ਕੋਈ ਗੱਲ ਨਹੀਂ, ਜਿਹਨਾਂ ਚੋਣਾਂ ਲੜ ਲਈ ਉਹਨੂੰ ਚਾਰ ਮਹੀਨੇ ਲਈ ਖਾਰਜ ਕੀਤਾ, ਉਸ ਤੋਂ ਬਾਅਦ ਆਪਾਂ ਫੇਰ ਇਕੱਠੇ ਹੁੰਨੇ ਆ। ਪਰ ਜਦੋਂ ਆ ਵੀ ਅਹ ਗੈਰ ਰਾਜਨੀਤਿਕ ਮੋਰਚਾ ਬਣਦਾ, ਉਹ ਵੀ ਸਾਡੇ ਬਰਨਾਲੇ ਦੇ ਵਿੱਚ ਬਣ ਰਿਹਾ ਸੀ। ਪਹਿਲੀ ਮੀਟਿੰਗ ਜਦੋਂ ਹੋਈ, ਮੈਂ ਡੱਲੇਵਾਲ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਵੀ ਕਿਰਪਾ ਕਰਕੇ ਅੱਜ ਮੀਟਿੰਗ ਕੈਂਸਲ ਕਰ ਦਿਓ, ਆਪਾਂ ਅੱਡ ਅੱਡ ਧੜੇ ਨਹੀਂ ਬਣਾਉਣੇ, ਆਪਾਂ ਇੱਕ ਧੜਾ ਜਿਹੜਾ ਉਸ ਨੂੰ ਮਜ਼ਬੂਤ ਕਰਾਂਗੇ, ਠੀਕ ਹੈ, ਇਹ 'ਚ ਫਰਕ ਸ਼ਰਕ ਰਹਿ ਜਾਂਦੇ ਹੁੰਦੇ, ਉਹ ਕੱਢ ਲਾਂਗੇ। ਪਰ ਸਾਡੀ ਮੰਨੀ ਨਹੀਂ ਸੀ ਗਈ। ਅਸੀਂ ਫੇਰ ਉਹ ਕੋਸ਼ਿਸ਼ਾਂ ਜਾਰੀ ਰੱਖੀਆਂ। ਕੋਸ਼ਿਸ਼ਾਂ ਜਾਰੀ ਕਰਕੇ ਫੇਰ ਬੱਤੀ ਜਥੇਬੰਦੀਆਂ ਇਕੱਠੀਆਂ ਕਰੀਆਂ। ਬੱਤੀਆਂ ਤੋਂ ਬਾਅਦ ਜਿਹੜਾ ਦੂਜਾ ਫੋਰਮ ਹੈ ਰਾਜੇਵਾਲ ਵਾਲਾ ਜਾਂ ਜਿਹੜਾ ਇਹਨਾਂ ਵਾਲਾ ਹੈਗਾ ਸਰਵਣ ਪੰਧੇਰ ਵਾਲਾ ਤੇ ਡੱਲੇਵਾਲ ਵਾਲਾ, ਅਸੀਂ ਤਿੰਨਾਂ ਨਾਲ ਗੱਲਬਾਤ ਕਰਨ ਵਾਸਤੇ ਫੇਰ ਤਿੰਨ ਕਮੇਟੀਆਂ ਬਣਾਈਆਂ। ਇੱਕ ਕਮੇਟੀ ਰਾਜੇਵਾਲ ਧੜੇ ਨਾਲ ਗੱਲ ਕਰਨ ਵਾਸਤੇ ਬਣਾਈ ਸੀ, ਜਿਹਦੇ ਵਿੱਚ ਮੈਂ ਖੁਦ ਵੀ ਹਾਜ਼ਰ ਸੀ। ਚਾਰ ਕਮੇਟੀਆਂ ਤੋਂ ਬਾਅਦ ਉਹ ਸਾਥੀਆਂ ਨੇ ਮੰਨਿਆ ਵੀ ਸਾਤੋਂ ਗ- ਫਰਕ ਸ਼ੱਕ ਰਹੇ ਸੀ, ਗਲਤ ਹੋਇਆ ਹੈ। ਹੁਣ ਤੋਂ ਅਸੀਂ ਸੰਵਿਧਾਨ ਦੀ ਜਿਹੜੀ ਉਲੰਘਣਾ ਨਹੀਂ ਕਰਾਂਗੇ, ਜਿਹੜਾ ਬਣ ਗਿਆ ਸੰਵਿਧਾਨ, ਉਦੋਂ ਸੰਵਿਧਾਨ ਨਹੀਂ ਸੀਗਾ, ਤਾਂ ਉਹਨਾਂ ਨੂੰ ਅਸੀਂ ਵਿੱਚ ਸ਼ਾਮਲ ਕਰ ਲਿਆ। ਸਰਵਣ ਪੰਧੇਰ ਨਾਲ ਸਾਡੇ ਪਹਿਲਾਂ ਵੀ ਮਤਲਬ ਇਸ ਗੱਲ ਤੇ ਮਤਭੇਦ ਸੀ ਵੀ ਜਿਹੜਾ ਛੱਬੀ ਜਨਵਰੀ ਵਾਲੀ ਘਟਨਾ ਵਾਪਰੀ ਆ, ਛੱਬੀ ਜਨਵਰੀ ਵਾਲੀ ਨੂੰ ਅਸੀਂ ਅਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਨੂੰ ਅਡਾਪਟ ਨਹੀਂ ਕਰਦਾ, ਵੀ ਉਹ ਗਲਤ ਸੀ, ਉਹਨੂੰ ਗਲਤ ਕਹਿਣਾ ਪਊਗਾ। ਉਹਨਾਂ ਨਾਲ ਸਾਡੀ ਇਸ ਗੱਲ ਤੇ ਹਜੇ ਗੱਲ ਚੱਲਦੀ ਸੀ, ਗੱਲ ਸਿਰੇ ਨਹੀਂ ਚੜ੍ਹੀ। ਜਦ ਨੂੰ ਡੱਲੇਵਾਲ ਸਾਹਿਬ ਕੋਲੇ ਉਹੀ ਕਮੇਟੀ ਗਈ, ਇੱਕ ਜਿਹੜੀ ਨਵੀਂ ਬਣੀ ਸੀ, ਇਹ ਮਤਲਬ ਇੱਧਰ ਸਰਗਰਮ ਹੋਏ ਹੋਏ ਸੀ। ਇਹ ਕਹਿੰਦੇ ਸਾਡੇ ਕੋਲੇ ਹਜੇ ਸਮਾਂ ਨਹੀਂ, ਇਹਨਾਂ ਨੇ ਗੱਲ ਹੀ ਨਹੀਂ ਕੀਤੀ। ਅਹ ਇਸ ਕਰਕੇ ਜਿਹੜਾ ਪ੍ਰੋਗਰਾਮ ਦਿੱਤਾ ਹੈ ਗੈਰ ਰਾਜਨੀਤਿਕ ਪਾਰਟੀ, ਮਤਲਬ ਜਿਹੜੀ ਗੈਰ ਰਾਜਨੀਤਿਕ ਐਸਕੇਐਮ ਹੈ, ਉਹਦੇ ਵੱਲੋਂ ਦਿੱਤਾ ਹੋਇਆ। ਅਸੀਂ ਜਦੋਂ ਆਏ ਆ ਤਾਂ ਅਸੀਂ ਜ਼ਬਰ ਦੇ ਖਿਲਾਫ ਆਏ ਆ ਇੱਥੇ। ਜਦੋਂ ਬਾਰਾਂ ਤਰੀਕ ਤੋਂ ਉੱਥੇ ਮਤਲਬ ਗੋਲੀਆਂ ਚੱਲਣ ਲੱਗੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਉਸੇ ਦਿਨ ਤੋਂ ਸੰਯੁਕਤ ਕਿਸਾਨ ਮੋਰਚੇ ਦੀਆਂ ਵੀ ਜਾਂ ਸਾਡੀ ਜਥੇਬੰਦੀ ਵਿਸ਼ੇਸ਼ ਤੌਰ ਤੇ ਅਹ ਇਸੇ ਜੰਗ ਦੇ ਮੈਦਾਨ ਦੇ ਵਿੱਚ ਆਈ ਆ। ਹਾਂ, ਜੰਗ ਦਾ ਰੂਪ ਕਿਹੋ ਜਿਹਾ ਦੇਣਾ, ਕੋਈ ਮਤਲਬ ਗੋਲੀਆਂ ਚੱਲਦੀਆਂ ਨੂੰ ਜੰਗ ਕਹਿੰਦਾ, ਅਸੀਂ ਕਹਿੰਦੇ ਵੀ ਆਹ ਵੀ ਇੱਕ ਜੰਗ ਆ ਜਿਹੜੀ ਸ਼ਾਂਤਮਈ ਜੰਗ ਆ, ਲੋਕਾਂ ਦਾ ਮਤਲਬ ਲੋਕਾਂ ਨੂੰ ਸਮਝਾ ਕੇ ਮਤਲਬ ਤਿਆਰ ਕੀਤਾ ਜਾ ਰਿਹਾ ਹੈ। ਅਹ ਅਸੀਂ ਚੌਦਾਂ ਤਰੀਕ ਨੂੰ ਐਮਰਜੈਂਸੀ ਮੀਟਿੰਗ ਸੱਦੀ ਜਥੇਬੰਦੀ ਦੀ। ਚੌਦਾਂ ਤਰੀਕ ਨੂੰ ਅਸੀਂ ਸ- ਆਪਣੇ ਉਗਰਾਹਾਂ ਜੀ ਨਾਲ ਰਾਏ ਮਸ਼ਵਰਾ ਕਰਕੇ ਚਾਰ ਘੰਟੇ ਦਾ ਅਸੀਂ ਰੇਲ ਰੋਕੋ ਪ੍ਰੋਗਰਾਮ ਦਿੰਦੇ ਆ, ਰੇਲਾਂ ਰੋਕੀਆਂ ਨੇ ਪੰਦਰਾਂ ਤਰੀਕ ਨੂੰ। ਪੰਦਰਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਇਸ ਜ਼ਬਰ ਦੇ ਖਿਲਾਫ ਉਹ ਮਤਲਬ ਜਿਹੜਾ ਹੈਗਾ ਕਰਿਆ, ਟੋਲ ਪਲਾਜ਼ੇ ਫ੍ਰੀ ਕਰੇ ਆ। ਉਸ ਤੋਂ ਬਾਅਦ ਸੋਲਾਂ ਦਾ ਪ੍ਰੋਗਰਾਮ ਜਿਹੜਾ ਨੂੰ ਅਸੀਂ ਪਿਛਲੇ ਲੰਮੇ ਚਿਰ ਤੋਂ ਮਤਲਬ ਤਿਆਰੀ ਕਰਦੇ ਆਉਂਦੇ, ਕਿਉਂਕਿ ਸਾਨੂੰ ਇਹ ਸੀਗਾ ਵੀ ਜਿਹੜਾ ਸੋਲਾਂ ਮਤਲਬ ਫਰਵਰੀ ਵਾਲਾ ਭਾਰਤ ਬੰਦ ਹੈ, ਉਹਦੇ 'ਚ ਇਦੋਂ ਵੀ ਵੱਡੀਆਂ ਮੰਗਾਂ ਨੇ, ਕਿਉਂਕਿ ਇਹਦੇ 'ਚ ਤਾਂ ਅਸੀਂ ਕਹਿੰਦੇ ਇਕੱਲੇ ਕਿਸਾਨਾਂ ਮਜ਼ਦੂਰਾਂ ਦੀ ਮੰਗ ਹੋਊ, ਉਹਦੇ 'ਚ ਕੁੱਲ ਕਿਰਤੀਆਂ ਦੀ ਮੰਗ ਸੀ। ਤੇ ਅੱਜ ਜਿਹੋ ਜਿਹਾ ਜਿਹੜਾ ਕਾਰਪੋਰੇਟ ਸੈਕਟਰ ਅੱਗੇ ਨੂੰ ਵਧ ਰਿਹਾ, ਸਾਮਰਾਜੀ ਤਾਕਤਾਂ ਅੱਗੇ ਨੂੰ ਆ ਰਹੀਆਂ ਲੁੱਟਣ ਵਾਸਤੇ, ਜੇ ਕਹਿ ਲਈਏ ਅੱਜ ਬਾਬੇ ਨੇ ਜਿਹੜੇ ਮਲਕ ਭਾਗੋ ਕਿਹਾ ਸੀ, ਅੱਜ ਵੱਡਾ ਮਲਕ ਭਾਗੋ ਜਦੋਂ ਗਾਹਾਂ ਨੂੰ ਆ ਰਿਹਾ, ਉਸ ਮਲਕ ਭਾਗੋ ਦੇ ਖਿਲਾਫ ਲੜਾਈ ਦੇਣ ਵਾਸਤੇ ਕਿਰਤੀ ਹੱਥਾਂ ਦੀ ਲੋੜ ਸੀ, ਉਹਨਾਂ ਦੀ ਯੂਨਿਟੀ ਦੀ ਲੋੜ ਸੀ। ਅਸੀਂ ਸੋਲਾਂ ਫਰਵਰੀ ਨੂੰ ਉਹਨੂੰ ਨਿਭਾਉਣ ਤੱਕ ਪੂਰਾ ਫੁੱਲ ਜ਼ੋਰ ਲਾ ਕੇ ਉਹਨੂੰ ਸਫਲ ਵੀ ਕੀਤਾ।
ਜ਼ਿਆਦਾਤਰ ਜਿਹੜੀ ਗੱਲ ਚੱਲਦੀ ਹੈ ਸਟੇਜਾਂ ਤੇ, ਹੁਣ ਵੀ ਅਸੀਂ ਸੁਣਦੇ ਰਹੇ ਹਾਂ, ਐਮਐਸਪੀ ਦੀ ਗਾਰੰਟੀ ਦੀ ਗੱਲ ਚੱਲਦੀ ਹੈ ਵੀ ਸਾਨੂੰ ਐਮਐਸਪੀ ਦੀ ਗਾਰੰਟੀ ਦਿਓ। ਕੀ ਸਿਰਫ ਐਮਐਸਪੀ ਗਾਰੰਟੀ ਮੁੱਖ ਮੰਗ ਹੈ ਕਿ ਹੋਰ ਵੀ ਥੋੜੀਆਂ ਮੰਗਾਂ?
ਦੇਖੋ, ਉਹਦੇ 'ਚ ਤਾਂ ਕਈ ਮੰਗਾਂ ਨੇ, ਐਮਐਸਪੀ ਦੀ ਗਾਰੰਟੀ, ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਦੀ ਗਾਰੰਟੀ ਦਾ ਮਤਲਬ ਕਾਨੂੰਨ ਬਣਾਉਣਾ, ਉਹ ਮਤਲਬ ਹੈਗੀਆਂ ਮੰਗਾਂ ਸਾਰੀਆਂ। ਮਤਲਬ ਜਿਹੜੇ ਆਪਣਾ ਸੀਗਾ ਲਖੀਮਪੁਰ ਖੀਰੀ ਵਾਲੇ, ਜਿਹੜੀਆਂ ਮੰਗਾਂ ਉਦੋਂ ਸਰਕਾਰ ਨੇ ਲਿਖਤੀ ਮੰਨੀਆਂ ਸੀ ਵੀ ਅਸੀਂ ਲਾਗੂ ਕਰਾਂਗੇ, ਕਰੀਆਂ ਨਹੀਂ। ਉਹ ਮੰਗਾਂ ਜਾਇਜ਼ ਨੇ, ਉਹਨਾਂ ਦੀਆਂ ਵੀ ਜਾਇਜ਼ ਨੇ, ਜਿਹੜੇ ਅਸੀਂ ਮੰਗਾਂ ਕਰਦੇ ਉਹ ਵੀ ਜਾਇਜ਼ ਨੇ। ਪਰ ਰੌਲਾ ਇਸ ਗੱਲ ਦਾ ਵੀ ਉਹ ਮੰਗਾਂ ਨੂੰ ਮਨਾਉਣ ਦੇ ਵਾਸਤੇ ਦੇਖੋ, ਜਦੋਂ ਪਹਿਲਾਂ ਗਏ ਆਪਾਂ, ਮੈਨੂੰ ਲੱਗਦਾ ਘੱਟੋ ਘੱਟ ਸੱਤ ਅੱਠ ਮਹੀਨੇ ਪੰਜਾਬ ਦੇ ਵਿੱਚ ਗਰਾਊਂਡ ਵਰਕ ਹੋਇਆ। ਜਿਹੜੀ ਉਦੋਂ, ਹੁਣ ਤਾਂ ਮਤਲਬ ਜਥੇਬੰਦੀਆਂ ਇਕੱਠੀਆਂ ਸੀ, ਉਦੋਂ ਕੋਈ ਇਕੱਠੇ ਵੀ ਨਹੀਂ ਸੀ। ਉਦੋਂ ਮੈਨੂੰ ਪਤਾ ਪਹਿਲਾਂ ਅਸੀਂ ਦਸ ਜਥੇਬੰਦੀਆਂ ਇਕੱਠੀਆਂ ਹੋਈਆਂ, ਫਿਰ ਅਸੀਂ ਹੌਲੀ ਹੌਲੀ ਇਕੱਠੇ ਕਰਦੇ ਤਿੰਨ ਧੜਿਆਂ ਨੂੰ ਇਕੱਠੇ ਕਰਕੇ ਬੱਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਕੀਤੀਆਂ, ਫਿਰ ਨਾਲ ਉਗਰਾਹਾਂ ਜੀ ਨੂੰ ਤੋਰਿਆ, ਪਲੱਸ ਤੇਤੀ ਹੋ ਗਈਆਂ। ਸਾਰਾ ਕੁਝ ਇਹ ਮਿਹਨਤ ਕਰਕੇ ਤੋਰੇ ਤੇ ਮੰਗ ਸਾਡੀ ਇੱਕ ਸੀ, ਕਾਲੇ ਕਾਨੂੰਨ ਵਾਪਸ ਹੋਣੇ ਚਾਹੀਦੇ ਆ। ਅੱਜ ਤਾਂ ਲੜਾਈ ਉਦੋਂ ਵੱਡੀ ਸੀ, ਹਾਕਮ ਅੱਗੇ ਨਾਲੋਂ ਮਤਲਬ ਚੁਸਤ ਹੋਏ ਹੋਏ ਸੀ। ਅੱਜ ਵੀ ਸਾਨੂੰ ਇਹ ਹੱਥ ਜੋੜ ਕੇ ਪਹਿਲਾਂ ਜੋਟੀਆਂ ਪਾ ਕੇ ਉਧਰ ਨੂੰ ਤੁਰਨਾ ਚਾਹੀਦਾ ਸੀ। ਮੈਂ ਕਹੂੰਗਾ ਇੱਥੇ ਫਰਕ ਰਿਹਾ, ਪਰ ਫਿਰ ਵੀ ਉਹ ਮਤਲਬ ਫਰੰਟ ਤੇ ਲੜ ਰਹੇ ਨੇ। ਅੱਜ ਜਿਹੜਾ ਜ਼ਬਰ ਹੋਇਆ, ਇੱਥੋਂ ਤੱਕ ਵੀ ਹਰਿਆਣੇ ਦੀ ਸਰਕਾਰ ਪੰਜਾਬ ਦੇ ਵਿੱਚ ਆ ਕੇ ਸਾਡੇ ਨੌਜਵਾਨ ਦਾ ਕਤਲ ਕਰਕੇ ਜਾਂਦੀ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਮੌਨ ਧਾਰੀ ਬੈਠਾ, ਗੱਲਾਂ ਚੁਟਕਲੇ ਸੁਣਾ ਰਿਹਾ, ਇੱਕ ਪਾਸੇ ਰੰਗਲਾ ਪੰਜਾਬ ਮਨਾਇਆ ਜਾ ਰਿਹਾ। ਅਸੀਂ ਕਹਿੰਦੇ ਵੀ ਪੰਜਾਬ ਦੀ ਸਰਕਾਰ ਨੂੰ ਵੀ ਹੋਸ਼ ਆਉਣੀ ਚਾਹੀਦੀ ਆ, ਉਹਨਾਂ ਦਾ ਐਫ ਆਈ ਆਰ ਦਰਜ ਕਰਨੀ ਚਾਹੀਦੀ ਆ ਜਿਹੜੇ ਹਰਿਆਣੇ ਦੇ ਮਤਲਬ ਦੋਸ਼ੀ ਬਣਦੇ ਆ। ਤੇ ਨਹੀਂ ਜਿਹੜੀ ਆਹ ਗੁੱਸਾ ਸਾਡਾ ਕੱਲਾ ਹਰਿਆਣੇ ਦੀ ਖੱਟਰ ਸਰਕਾਰ ਜਾਂ ਮੋਦੀ ਵੱਲ ਨਹੀਂ, ਅਸੀਂ ਇਹ ਕਲਾਸਾਂ ਦੇ ਵਿੱਚੋਂ ਸਿਖਾ ਰਹੇ ਹਾਂ ਲੋਕਾਂ ਨੂੰ ਵੀ ਪੰਜਾਬ ਸਰਕਾਰ ਨੇ ਵੀ ਮਤਲਬ ਆਪਣੇ ਗੱਦੀ ਸਾਂਭਣ ਸਾਰ ਕਈ ਫਸਲਾਂ ਤੇ ਸਾਨੂੰ ਐਮਐਸਪੀ ਦੇਣ ਦਾ ਵਾਅਦਾ ਕੀਤਾ ਹੋਇਆ। ਅੱਜ ਵੀ ਸਾਡੇ ਕੋਲ ਵੀਡੀਓ ਹੈਗੀ ਆ ਤੇ ਪੰਜਾਂ ਮਿੰਟਾਂ ਸਾਨੂੰ ਜਿਹੜੀ ਐਮਐਸਪੀ ਮਿਲਦੀ ਸੀ ਉਹ ਇਹਨਾਂ ਤੋਂ ਵੀ ਲੈਣੀ ਆ। ਠੀਕ ਆ, ਇੱਧਰਲਾ ਜ਼ਬਰ ਦਾ ਮੁਕਾਬਲਾ ਅਸੀਂ ਕਰ ਲਈਏ, ਉਹ ਤੋਂ ਬਾਅਦ ਐਮਐਸਪੀ ਵਾਲੇ ਪਾਸੇ ਪੰਜਾਬ ਵਾਲਿਆਂ ਨਾਲ ਵੀ ਸਾਡੀ ਲੜਾਈ ਹੋਊ।
ਤੁਸੀਂ ਕਹਿੰਦੇ ਹੋ ਕਿ ਕਿਸਾਨ ਮਜ਼ਦੂਰ ਇਕੱਠੇ ਹੋਣ, ਵਪਾਰੀ, ਦੁਕਾਨਦਾਰ, ਛੋਟੇ ਦੁਕਾਨਦਾਰ ਸਾਰੇ ਇਕੱਠੇ ਹੋ ਕੇ ਫੇਰ ਹੀ ਲੜਾਈ ਲੜੀ ਜਾ ਸਕਦੀ ਹੈ। ਪਰ ਜਿਹੜੀ ਯੂਨੀਅਨ ਹੈ, ਯੂਨੀਅਨ ਰੋਜ਼ ਨਵਾਂ ਰੂਪ ਧਾਰਨ ਕਰ ਲੈਂਦੀ ਹੈ। ਤੁਹਾਡੀ ਯੂਨੀਅਨ ਜਿਹੜੀ, ਉਹਨੇ ਵੀ ਦੋ, ਇੱਕ ਡਕੌਂਦਾ, ਇੱਕ ਧਨੇਰ, ਦੋ ਬਣਾ ਲਈਆਂ, ਹੋਰ ਵੀ ਨਵੀਆਂ ਨਵੀਆਂ ਰੋਜ਼ ਯੂਨੀਅਨਾਂ ਬਣਦੀਆਂ। ਪਹਿਲਾਂ ਵੀ ਜਿਹੜੇ ਸੰਯੁਕਤ ਮੋਰਚੇ 'ਚ ਇੱਕ ਸੰਯੁਕਤ ਮੋਰਚਾ ਉਹਨਾਂ ਨੇ ਗੈਰ ਰਾਜਨੀਤਿਕ ਬਣਾ ਲਿਆ, ਪਹਿਲਾਂ ਇੱਕ ਪੰਧੇਰ ਹੋਰਾਂ ਨੇ ਬਣਾਇਆ ਸੀ ਜਿਹੜਾ ਉਹ ਲਹਿਰਾ ਕਿਸਾਨ ਮਜ਼ਦੂਰ ਮੋਰਚਾ। ਇਹ ਜਦੋਂ ਤੁਸੀਂ ਵੱਖਰੇ ਵੱਖਰੇ ਆਪ ਹੀ ਤੁਸੀਂ ਡਫਲੀ ਵਜਾਈ ਜਾਂਦੇ ਹੋ ਤੇ ਫਿਰ ਲੋਕ ਤੁਹਾਡੇ ਆਖੇ ਇਕੱਠੇ ਕਿਵੇਂ ਹੋਣਗੇ?
ਇੱਕ ਤਾਂ ਮੈਂ ਬੇਨਤੀ ਕਰੂੰਗਾ ਵੀ ਸਾਡਾ ਅਹ ਜਿਹੜੀ ਬੀਕੇਯੂ ਡਕੌਂਦਾ ਤੁਸੀਂ ਕਿਹਾ ਦੋ ਫਾੜ ਹੋਈ ਆ, ਉਹ ਕਿਉਂ ਹੋਈ ਆ? ਮਾੜਾ ਜਿਹਾ ਮੈਨੂੰ ਲੱਗਦਾ ਇਹ ਤੇ ਦੱਸੋ ਤੁਸੀਂ ਕਿਉਂ ਹੋਈ ਆ। ਕੀ ਉਹ ਇਸ ਕਰਕੇ ਹੋਈ ਮਨਜੀਤ ਧਨੇਰ ਨੂੰ ਪ੍ਰਧਾਨਗੀ ਨਹੀਂ ਸੀ ਮਿਲਦੀ? ਨਹੀਂ, ਇਹ ਨਹੀਂ ਸੀ ਮਿੱਤਰ, ਇਹ ਸੀ ਵੀ ਸਾਡੀ ਜਥੇਬੰਦੀ ਚੋਣਾਂ 'ਚ ਹਿੱਸਾ ਲੈਂਦੀ ਨਹੀਂ ਸੀ। ਜਦੋਂ ਕੁਝ ਆਗੂਆਂ ਨੂੰ ਹਲਕ ਉੱਠਿਆ ਇਸ ਗੱਲ ਦਾ ਵੀ ਚੋਣਾਂ 'ਚ ਮਤਲਬ ਹੁਣ ਤਾਂ ਲੋਕ ਐਮਐਲਏ ਬਣਾਉਂਦੇ ਆ, ਅਸੀਂ ਸੂਬਾ ਪ੍ਰਧਾਨ ਦੇ ਘਰੇ ਗਏ ਆ, ਸੂਬੇ ਦੇ ਆਗੂ ਇਕੱਠੇ ਹੋ ਕੇ ਜਦੋਂ ਫਾਜ਼ਿਲ ਜੀ ਉਹ ਬੋਲਦਾ ਫਿਰ ਕਿਆ ਲੱਗਿਆ ਸਾਨੂੰ ਵੀ ਮਤਲਬ ਲੋਕ ਤਾਂ ਹੱਥ ਅੱਡੀ ਬੈਠੇ ਆ। ਅਸੀਂ ਉਹਦੇ ਘਰੇ ਜਾ ਕੇ ਗੱਲ ਕੀਤੀ ਵੀ ਪ੍ਰਧਾਨ ਜੀ, ਆ ਤਾਂ ਤੁਸੀਂ ਸੰਵਿਧਾਨ ਤੋਂ ਉਲਟ ਬੋਲ ਰਹੇ ਹੋ। ਕਹਿੰਦਾ ਵੀ ਨਹੀਂ, ਉੱਲੂਆਂ ਨੂੰ ਦੀਂਹਦਾ ਰਾਤ ਨੂੰ, ਮਨੁੱਖਾਂ ਨੂੰ ਦੀਂਹਦਾ ਦਿਨੇ। ਇਹ ਗੱਲਾਂ ਮਨਜੀਤ ਸਿੰਘ ਧਨੇਰ ਨੇ ਉਹਨੇ ਉਹਦੇ ਘਰੇ ਬੈਠੇ ਨੇ ਸੁਣੀਆਂ। ਮੈਂ ਮੈਂ ਉਹਨੂੰ ਇਹ ਵੀ ਗੱਲ ਕਹੀ, ਜਦੋਂ ਉਹਨੇ ਇਹ ਗੱਲ ਕਹੀ ਨਾ ਵੀ ਲੋਕ ਤਾਂ ਐ ਹੱਥ ਕਰ ਲਏ ਸੀ ਉਹਨੇ ਵੀ ਲੋਕ ਤਾਂ ਐ ਬਾਹਾਂ ਸਾਈ ਖੜੇ ਆ ਵੀ ਅੱਗੇ ਮਤਲਬ ਤੁਸੀਂ ਐਮਐਲਏ ਐਮਪੀ ਬਣੋ, ਸਰਕਾਰ ਤੁਹਾਡੀ ਬਣਾਉਣੇ ਆ। ਮੈਂ ਕਿਹਾ ਜੀ ਤੁਸੀਂ ਦਹੀਂ ਦੇ ਭੁਲੇਖੇ ਕਪਾਹ ਨੂੰ ਬੁੱਕ ਮਾਰੀ ਜਾਂਦੇ ਹੋ। ਤੇ ਮਾਰਿਆ, ਸਾਡੀ ਤੂੰ ਤੂੰ ਮੈਂ ਮੈਂ ਹੋਈ ਉਹਦੇ ਘਰੇ ਹੀ। ਕਹਿੰਦਾ ਮੈਂ ਮੀਟਿੰਗ ਸੱਦ ਲੂੰ। ਮੀਟਿੰਗ ਸੱਦ ਲਈ ਭਾਈ ਉਹਨੇ, ਕਹਿੰਦਾ ਪੰਜਾਬ ਚ ਪਾਸ ਕਰਾ ਲੂੰ ਮੈਂ। ਪੰਜਾਬ ਚ ਪਾਸ ਕੀਤੀ ਨਹੀਂ ਯੋਧਿਆਂ ਨੇ। ਮੈਨੂੰ ਪ- ਪਾਈਆਂ ਪੈਂਤੀ ਵੋਟਾਂ ਇਕਤਾਲੀ ਚ, ਉਹਨੂੰ ਪਈਆਂ ਪੰਜ, ਇੱਕ ਵੋਟ ਬਾਹਰ ਗਈ ਹੋਈ ਸੀ। ਦੱਸੋ ਫੁੱਟ ਪਾਈ ਪਾਈਏ ਕਿ ਨਾ ਪਾਈਏ? ਜਥੇਬੰਦੀਆਂ ਦੋ ਬਣਨੀਆਂ ਚਾਹੀਦੀਆਂ ਸੀ ਕਿ ਨਹੀਂ ਬਣਨੀਆਂ ਚਾਹੀਦੀਆਂ ਸੀ? ਤੁਸੀਂ ਜਵਾਬ ਦਿਓ ਜੀ।
ਠੀਕ ਹੈ ਜੀ।
ਠੀਕ ਹੈ ਇਹ?
ਠੀਕ ਹੈ।
ਇਹ ਕੋਈ ਸਾਡੀਆਂ ਚੌਧਰ ਵਾਸਤੇ ਨਹੀਂ ਬਣੀ। ਹਾਂ, ਜੇ ਜਥੇਬੰਦੀ ਨੂੰ ਸਹੀ ਅਸੂਲਾਂ ਤੇ ਰੱਖਣਾ ਤੁਸੀਂ ਤਾਂ ਫਿਰ ਮਤਲਬ ਮੈਨੂੰ ਲੱਗਦਾ ਕੱਲ ਨੂੰ ਹੋਰ ਬਣਦੀ ਹੈ, ਹੋਰ ਵੀ ਬਣ ਜੇ, ਪਰ ਅਸੀਂ ਸਹੀ ਵਿਚਾਰ ਦਾ ਲੜ ਨਹੀਂ ਛੱਡਾਂਗੇ।
ਪ੍ਰਧਾਨ ਸਾਹਿਬ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਤੇਰਾਂ ਤਰੀਕ ਦੀ ਕਾਲ ਸੀਗੀ ਤੇ ਇਹ ਚਾਰ ਜਥੇਬੰਦੀਆਂ ਦਿੱਲੀ ਪਹੁੰ- ਪਹੁੰਚੀਆਂ ਉੱਥੇ, ਬਾਕੀ ਜਥੇਬੰਦੀਆਂ ਕੋਈ ਨਹੀਂ ਉੱਥੇ ਗਈਆਂ ਹੈਗੀਆਂ। ਤੇ ਇਹ ਜੇ ਸਾਰੇ ਜਥੇਬੰਦੀਆਂ ਨੂੰ ਸੁਨੇਹਾ ਦਿੱਤਾ ਜਾਂਦਾ ਤੇ ਸਾਰੇ ਉੱਥੇ ਜਾਂਦੇ ਤੇ ਇੰਨਾ ਨੁਕਸਾਨ ਦਿੱਲੀ ਦੇ ਵਿੱਚ ਨਾ ਹੁੰਦਾ, ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜਿਹੜੀਆਂ ਮੌਤਾਂ ਹੋਈਆਂ ਉਹ ਨਾ ਹੁੰਦੀਆਂ।
ਦੇਖੋ, ਮੌਤਾਂ ਤਾਂ ਸ਼ਾਇਦ ਉਦੋਂ ਵੀ ਜ਼ਿਆਦਾ ਹੋ ਜਾਂਦੀਆਂ, ਪਰ ਇੱਕ ਗੱਲ ਤਾਂ ਜ਼ਰੂਰ ਆ ਤੁਹਾਡੀ ਜਿਹੜੀ ਆਹ ਇੱਛਾ ਹੈ ਵੀ ਸਾਰਿਆਂ ਨੂੰ ਜਾਣਾ ਚਾਹੀਦਾ ਸੀ।
ਸੁਨੇਹਾ ਦਿੱਤਾ ਇਹਨਾਂ ਨੇ, ਕਿਹਾ ਵੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੀਦਾ।
ਮੈਂ ਤੁਹਾਨੂੰ ਉਹੀ ਗੱਲ ਹੈ ਵੀ ਸੁਨੇਹਾ ਨਾ ਦੇਣਾ, ਸਾਡਾ ਸੁਨੇਹੇ ਦੇ ਉਲਟਾ ਸੀ। ਮਤਲਬ ਜਿਹੜੀ ਸੋਲਾਂ ਫਰਵਰੀ ਦੀ ਤਿਆਰੀ 'ਚ ਲੱਗੇ ਹੋਏ ਸੀ, ਤੁਸੀਂ ਭਾਸ਼ਣ ਸੁਣ ਕੇ ਦੇਖੋ ਸਾਡੇ ਬਾਰੇ ਕਿਹਾ ਕੀ ਜਾ ਰਿਹਾ। ਵੀ ਇੱਕ ਪਾਸੇ ਏਕਤਾ ਕਰਨੀ ਹੁੰਦੀ ਹੈ, ਘੱਟੋ ਘੱਟ ਤੇ ਆਪਾਂ ਸਹਿਮਤੀ ਕਰਨੀ ਹੁੰਦੀ ਹੈ, ਇੱਕ ਪਾਸੇ ਸਾਨੂੰ ਦੋਸ਼ੀ ਬਣਾਇਆ ਜਾ ਰਿਹਾ। ਤੇ ਉਹਦੇ ਚੋਂ ਤਾਂ ਫਿਰ ਹੁਣ ਜਿਹੜੇ ਆਗੂਆਂ ਦੀ ਗਲਤੀ ਆ, ਜ਼ਿੰਮੇਵਾਰੀ ਉਹਨਾਂ ਦੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦਿੱਲੀ ਜਾਣ ਬਾਰੇ ਕੀ ਵਿਚਾਰ ਕੀਤਾ ਜੀ, ਦਿੱਲੀ ਜਾਣ ਦਾ?
ਦਿੱਲੀ ਤੋਂ ਅੱਗੇ ਜਿਹੜਾ ਉਦੋਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਤੈਅ ਹੋਇਆ, ਉਹ ਇੱਕ ਦਿਨ ਦਾ ਪ੍ਰੋਗਰਾਮ ਹੈ ਦਿੱਲੀ ਦਾ। ਅਹ ਰੈਲੀ ਹੋਊਗੀ ਜਿਹੜਾ ਆਪਣਾ ਉਹ ਅਹ ਕਿਹੜਾ ਗਰਾਊਂਡ, ਰਾਮਲੀਲਾ ਗਰਾਊਂਡ ਦੇ ਵਿੱਚ। ਅਹ ਬੱਸਾਂ ਤੇ ਜਾਣ ਦਾ ਹੋਊ, ਰੇਲਾਂ ਤੇ ਜਾਣ ਦਾ ਹੋਊ, ਟਰੈਕਟਰ ਨਹੀਂ ਜਾਣਗੇ, ਪਰ ਉਹਦੀ ਹਿੰਡ ਭੰਨਣ ਵਾਲੀ ਗੱਲ ਉਹ ਕਰਕੇ ਆਉਣ ਦਾ ਹੈਗਾ। ਅੱਗੇ ਹਾਲਤਾਂ ਕੀ ਆਉਣੀਆਂ ਉਹਦੇ ਮੁਤਾਬਕ।
ਪ੍ਰਧਾਨ ਸਾਹਿਬ, ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹਾਈਵੇ ਰੋਡਾਂ ਤੇ ਟਰੈਕਟਰ ਲਾਏ ਆ ਜਿਹੜੇ, ਇਹ ਅਹ, ਸੰਯੁਕਤ ਮ- ਕਿਸਾਨ ਮੋਰਚੇ ਨੇ ਕੁਝ ਪੁਆਇੰਟ ਬਣਾਏ ਸੀਗੇ ਤੇ ਉਹ ਪੁਆਇੰਟਾਂ ਤੇ ਟਰੈਕਟਰ ਲਾਉਣੇ ਆ। ਕਈ ਜਥੇਬੰਦੀਆਂ ਉਹ ਆਪਦੇ ਪਿੰਡਾਂ ਦੇ ਮ, ਲਿੰਕ ਰੋਡਾਂ ਤੇ ਪਿੰਡਾਂ ਦੇ ਵਿੱਚ ਹੀ ਟਰੈਕਟਰ ਲਾਈ ਜਾਂਦੇ ਸੜਕਾਂ ਤੇ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਦੇਖੋ, ਇਹ ਠੀਕ ਹੈ, ਵੱਡੀਆਂ ਸੜਕਾਂ ਦਾ ਚੁਣਿਆ ਸੀ ਵੀ ਜਿਹੜੇ ਪਿੰਡ ਵੱਡੀਆਂ ਸੜਕਾਂ ਦੇ ਨੇੜੇ ਪੈਂਦੇ ਆ, ਉਹ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਖੜਾ ਦੇਣ, ਕਿਉਂਕਿ ਅੱਜ ਜਿਹੜੀ ਛੱਬੀ ਤਰੀਕ ਹੈ, ਛੱਬੀ ਤਰੀਕ ਨੂੰ ਅੱਜ ਦੁਬਈ ਦੇ ਵਿੱਚ ਮੀਟਿੰਗ ਚੱਲ ਰਹੀ ਹੈ। ਉਹੀ W T O ਦੇ ਜਿਹੜੇ ਅਹ, ਹੈਗੇ ਮੈਂਬਰ, ਉਹਨਾਂ ਦੀ ਮੀਟਿੰਗ ਹੈ। ਭਾਰਤ ਨੂੰ ਕਿਵੇਂ ਲੁੱਟਣਾ, ਕਿਵੇਂ ਕੁੱਟਣਾ, ਉਹ W T O ਦੇ ਖਿਲਾਫ ਇਹ ਸਾਡਾ ਪ੍ਰੋਟੈਸਟ ਸੀ ਅੱਜ ਦਾ, ਠੀਕ ਹੈ। ਜਿੱਥੋਂ ਤੱਕ ਪਿੰਡਾਂ ਵਾਲੇ ਲੋਕ, ਇਹ ਕੋਈ ਅਤਕਥਨੀ ਨਹੀਂ ਹੁੰਦੀ। ਅਸੀਂ ਕਹਿੰਦੇ ਜਿਹੜਾ ਘਰ ਚੋਂ ਟਰੈਕਟਰ ਕੱਢ ਕੇ ਫਿਰਨੀ ਤੇ ਵੀ ਲਾ ਦੂਗਾ, ਉਹ ਵੀ ਇਸ ਮੋਰਚੇ ਦਾ ਹਿੱਸਾ। ਉਹਦੇ ਚ ਗੁੱਸਾ ਤਾਂ ਜਾਗਿਆ ਨਾ ਇਸ ਗੱਲ ਦਾ। ਠੀਕ ਹੈ, ਪੰਜ ਲੀਟਰ ਤੇਲ ਫੁੱਕੜ ਦੀ ਅਗਲੇ ਕੋਲੇ ਜਾ ਨਹੀਂ ਜੇਬ ਇਜਾਜ਼ਤ ਨਹੀਂ ਹੋਣੀ, ਉਹ ਕੋਈ ਮਾੜਾ ਨਹੀਂ ਕਰ ਰਿਹਾ। ਜਿਨ੍ਹਾਂ ਨੇ ਉੱਥੇ ਵੀ ਕਰ ਲਏ ਤੇ ਜਿਹੜੇ ਪੁਆਇੰਟਾਂ ਤੇ ਆ ਗਏ, ਉਹਨਾਂ ਦਾ ਵੀ ਧੰਨਵਾਦ। ਜਿਹੜਾ ਟਰੈਕਟਰ ਘਰਾਂ ਤੋਂ ਕੱਢ ਕੇ ਚਾਹੇ ਫਿਰਨੀਆਂ ਤੇ ਲਾਤੇ, ਉਹਨਾਂ ਦਾ ਵੀ ਧੰਨਵਾਦ।
Thank you ਜੀ।
ਧੰਨਵਾਦ।